ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਗੁਰਬਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ, ਯੰਗ ਇਨੋਵੇਟਰ ਫਾਰਮਰ ਗਰੁੱਪ। ਅੱਜ ਛੇ ਸਤੰਬਰ ਦੋ ਹਜ਼ਾਰ ਪੱਚੀ ਦਾ ਦਿਨ ਹੈ। ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਸਾਡੇ ਇਲਾਕੇ ਦੇ ਵਿੱਚ, ਮਾਝੇ ਦੇ ਵਿੱਚ ਸਤਾਈ ਅਗਸਤ ਤੋਂ ਹੜ੍ਹਾਂ ਨੇ ਜਿਹੜੀ ਆ ਉਹ ਤਬਾਹੀ ਮਚਾਈ ਹੋਈ ਹੈ, ਪਰ ਬਹੁਤ ਮਹਾਰਾਜ ਦੀ ਅਪਾਰ ਅਪਾਰ ਕਿਰਪਾ ਸਦਕਾ, ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਉਹਨਾਂ ਨਾਲ ਆਪਾਂ ਨਿਪਟਣ ਦੇ ਵਿੱਚ ਵੀ ਕਾਮਯਾਬ ਰਹੇ ਆ। ਰਸਦ ਇੰਨੀ ਕੁ ਜ਼ਿਆਦਾ ਆ ਗਈ ਆ ਜਿੰਨੇ ਵੀ ਹੜ੍ਹ ਪੀੜਤ ਏਰੀਏ ਆ, ਕਿ ਮੈਨੂੰ ਉਹ ਫੌਜੀ ਅਫਸਰ ਤੇ ਬੀਐਸਐਫ ਅਫਸਰ ਦੀ ਗੱਲ ਯਾਦ ਆ ਰਹੀ ਆ। ਪਰਸੋਂ ਮੁਲਾਕਾਤ ਹੋਈ ਸੀ ਉਹਨਾਂ ਨਾਲ। ਉਹ ਕਹਿੰਦੇ, ਜਿੰਨੀ ਤੁਸੀਂ ਰਸਦ ਦੇ ਅੰਬਾਰ ਲਾਏ ਆ, ਕਾਸ਼ ਤੁਸੀਂ ਧੁੱਸੀਆਂ ਦੇ ਉੱਤੇ ਮਿੱਟੀ ਦੇ ਵੀ ਇੰਨੇ ਅੰਬਾਰ ਲਾ ਲੈਂਦੇ। ਜਿੰਨੀ ਤੁਹਾਡੀ ਰਸਦ ਆਈ ਆ, ਦੋ ਤਿੰਨ ਬੰਨ ਤੇ ਰਸਦ ਨਾਲ ਪੂਰੇ ਜਾਣੇ ਸੀ। ਮੈਂ ਇਹਨੂੰ ਪੋਜ਼ਿਟਿਵਲੀ ਵੀ ਲੈਣਾ ਇਸ ਕਮੈਂਟ ਨੂੰ, ਨੈਗੇਟਿਵਲੀ ਵੀ ਲੈਣਾ ਆ, ਆਪਣੇ ਜਿੰਨੇ ਵੀ ਮੇਰੇ ਕਿਸਾਨ ਗਰੁੱਪ ਦੇ ਸਾਥੀ ਮੈਂਬਰ ਨੇ। ਮੈਂ ਹੁਣ ਜ਼ਰੂਰੀ ਤਿੰਨ ਚਾਰ ਬੇਨਤੀਆਂ ਕਰਨੀਆਂ। ਪਹਿਲੀ ਬੇਨਤੀ, ਜਿੰਨੇ ਵੀ ਬੰਦੋ ਬੰਦੇ ਆਏ ਬਾਹਰੋਂ ਰਸਦ ਲੈ ਕੇ, ਉਹ ਚਾਹੇ ਮਾਲਵੇ ਚੋਂ ਆਏ, ਦੁਆਬੇ ਚੋਂ ਆਏ, ਹਰਿਆਣੇ ਚੋਂ, ਰਾਜਸਥਾਨ ਤੋਂ, ਜੇ ਵੀਰੋ ਤੁਹਾਡੇ ਨਾਲ ਕੋਈ ਬਦਸਲੂਕੀ ਹੋਈ ਆ, ਤੁਹਾਡੀ ਰਸਦ ਦੇ ਨਾਲ ਖੋਹ ਖਿੰਝ ਹੋਈ ਆ, ਪਹਿਲੀ ਗੱਲ ਤੇ ਮੈਂ ਆਪਣੇ ਗਰੁੱਪ ਵੱਲੋਂ ਤੇ ਆਪਣੇ ਸਾਰੇ ਇਲਾਕੇ ਵੱਲੋਂ, ਮਾਝੇ ਵੱਲੋਂ ਤੁਹਾਡੇ ਕੋਲ ਉਸ ਚੀਜ਼ ਦੀ ਮਾਫੀ ਮੰਗਦਾ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ, ਚੰਗੇ ਮਾੜੇ ਬੰਦੇ ਹਰ ਜਗ੍ਹਾ ਹੁੰਦੇ ਆ। ਮਾਝਾ ਹਮੇਸ਼ਾ ਯੋਧਿਆਂ ਦਾ ਇਲਾਕਾ ਸੀਗਾ, ਹਮੇਸ਼ਾ ਇਹਨੇ ਯੋਧਿਆਂ ਦਾ ਇਲਾਕਾ ਰਹਿਣਾ ਵਾ, ਕਿਉਂਕਿ ਇਹ ਫਰੰਟ ਲਾਈਨ ਆ। ਫਰੰਟ ਲਾਈਨ ਦੇ ਜਿਹੜੇ ਬੰਦੇ ਹੁੰਦੇ, ਉਹਨਾਂ ਦੇ ਸੁਭਾਅ 'ਚ ਵੀ ਥੋੜਾ ਫਰਕ ਹੁੰਦਾ ਬਾਕੀਆਂ ਨਾਲੋਂ। ਤੇ ਸਿਆਣਿਆਂ ਕਿਹਾ ਸੀ, ਜਦੋਂ ਕੋਈ ਬਿਪਤਾ ਆਉਂਦੀ ਆ ਨਾ, ਜਦੋਂ ਕੋਈ ਮੁਸੀਬਤ ਆਉਂਦੀ ਆ, ਉਹ ਕਿਸੇ ਕੌਮ ਦਾ, ਕਿਸੇ ਦੇ ਇਲਾਕੇ ਦੇ ਲੋਕਾਂ ਦਾ ਕਰੈਕਟਰ, ਉਹਨਾਂ ਦੀ ਤਿਆਰੀ, ਉਹਨਾਂ ਦੀ ਮਾਨਸਿਕਤਾ ਚੈੱਕ ਕਰਨ ਆਉਂਦੀ ਆ। ਇਹ ਇੱਕ ਛਾਨਣਾ ਹੁੰਦਾ ਆ। ਇਹ ਛਾਨਣਾ ਮਹਾਰਾਜ ਨੇ ਲਾਇਆ। ਇਹਦੇ ਵਿੱਚ ਜਿਹੜੇ ਬਾਬੇ ਨਾਨਕ ਦੇ ਫਲਸਫੇ ਦੇ ਪੈਰੋਕਾਰ ਸੀਗੇ, ਜਿਹੜੇ ਅਸਲੀ ਮਝੈਲ ਸੀਗੇ, ਉਹ ਨਿੱਤਰ ਕੇ ਉੱਤੇ ਆਏ ਆ, ਤੇ ਜਿਹੜੇ ਸ਼ੁਰੂ ਤੋਂ ਹੀ ਜਿਨ੍ਹਾਂ ਦਾ ਕੰਮ ਆ ਖਾਣਾ ਪੀਣਾ ਸੌਣਾ ਤੇ ਮੌਕਾ ਪ੍ਰਸਤ, ਉਹ ਥੱਲੇ ਕਿਰ ਗਏ ਆ। ਹੁਣ ਜਿਹੜਾ ਗਿਰ ਹੀ ਗਿਆ, ਜ਼ਮੀਨ ਤੇ ਡਿੱਗ ਪਿਆ, ਉਹਨੂੰ ਕੀ ਚੁੱਕਣਾ ਤੇ ਉਹਦਾ ਕੀ ਫਿਕਰ ਕਰਨਾ? ਗੁਰੂ ਮਹਾਰਾਜ ਨੇ ਹੁਕਮ ਫਰਮਾਇਆ ਹੋਇਆ, ਦੇਂਦਾ ਦੇ ਲੈਂਦਾ ਥੱਕ ਪਾਏ। ਵੰਡਣ ਵਾਲਿਆਂ ਨੇ ਵੰਡਣਾ ਤੇ ਛਕਣ ਵਾਲਿਆਂ ਨੇ ਛਕਣਾ। ਸੋ ਇੱਕ ਤੇ ਗੱਲ ਦਿਲ ਤੇ ਨਹੀਂ ਲਾਉਣੀ, ਮਾਫੀ ਚਾਹੁੰਦੇ ਆ। ਜੇ ਜਿੰਨੇ ਵੀ ਬੰਦੇ ਸਾਡੇ ਸੰਪਰਕ 'ਚ ਰਹੇ ਆ, ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ, ਉਹਨਾਂ ਲਈ ਬਾਕੀ ਵਸੀਲੇ ਪ੍ਰਬੰਧ ਕਰਨ ਦਾ ਇੰਤਜ਼ਾਮ ਜਿਹੜਾ ਸੀਗਾ, ਉਹ ਮਹਾਰਾਜ ਨੇ ਸਾਨੂੰ ਬਖਸ਼ਿਆ ਸੀ। ਪਰ ਸੰਗਤ ਆਈ ਆ ਆਪ ਮੁਹਾਰੇ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕਿਹੜੀ ਜਗ੍ਹਾ ਕਿਹੜੀ ਰਸਦ ਪਹੁੰਚ ਗਈ ਆ ਤੇ ਹੁਣ ਨਹੀਂ ਗੀ ਲੋੜ। ਇਹ ਪੰਜਾਬ ਦਾ ਕਰੈਕਟਰ ਆ, ਜਦੋਂ ਇਦਾਂ ਦੀ ਗੱਲ ਪਤਾ ਲੱਗਦੀ ਆ, ਕੋਈ ਰੋਕ ਨਹੀਂ ਸਕਦਾ। ਸਾਡੇ ਮਨਾ ਕਰਨ ਦੇ ਬਾਵਜੂਦ ਵੀ ਨਹੀਂ ਰੁਕੇ, ਬਲਕਿ ਹੁਣ ਵੀ ਨਹੀਂ ਸੰਗਤ ਰੁਕ ਰਹੀ। ਅੱਜ ਛੇ ਸਤੰਬਰ ਹੋ ਗਈ ਆ, ਅਸੀਂ ਤਿੰਨ ਸਤੰਬਰ ਤੋਂ ਰੌਲਾ ਪਾ ਰਹੇ ਆ ਵੀ ਜਿੰਨੀ ਰਸਦ ਚਾਹੀਦੀ ਸੀ, ਜਿੰਨਾ ਨੁਕਸਾਨ ਹੋਇਆ ਵਾ, ਅਸਲੀ ਬੰਦੇ ਜਿਨ੍ਹਾਂ ਦੇ ਘਰ ਡਿੱਗੇ ਆ, ਜਿਨ੍ਹਾਂ ਦੇ ਜਾਨਵਰ ਚਲੇ ਗਏ ਆ, ਜਿਨ੍ਹਾਂ ਦੀ ਫਸਲ ਮਾਰੀ ਗਈ ਆ, ਉਹ ਤੇ ਪੰਜ ਦਸ ਪਰਸੈਂਟ ਹੋਣਗੇ।
ਤੇ ਜਿਹੜੀ ਰਸਦ ਆ ਉਹ ਜਿਹੜੇ ਮੌਕਾ ਪ੍ਰਸਤ ਬੰਦੇ ਸੀਗੇ ਉਹ ਲੈ ਗਏ, ਬਲਕਿ ਉਹਨਾਂ ਨੇ ਉਹ ਰਸਦ ਦੀ ਖੋਹ ਮਾਰ ਕਰ ਲਈ ਤੇ ਉਹਦੀ ਸਟੋਰੇਜ ਕਰ ਲਈ, ਆਪਣੇ ਰਿਸ਼ਤੇਦਾਰ ਤੱਕ ਵੀ ਸੱਦੇ ਹੋਏ ਆ। ਇਹ ਸੀਨ ਇਦਾਂ ਦਾ ਬਣ ਗਿਆ ਭਰਾਓ ਵੀ ਜਦੋਂ ਭੁੱਖ ਸੀ ਉਦੋਂ ਤਰਲਿਆਂ ਨਾਲ ਮੰਗਦਾ ਆ ਇਨਸਾਨ, ਤੇ ਜਦੋਂ ਰੱਜ ਗਿਆ ਤੇ ਹੁਣ ਸਟੋਰੇਜ ਕਰ ਲਈ, ਖੋਹ ਖਿੰਝ ਤੇ ਉਤਰ ਆਉਂਦਾ ਆ। ਇਹਨਾਂ ਲੋਕਾਂ ਨੂੰ ਜ਼ਿਆਦਾ ਤਵੱਜੋ ਨਾ ਦਿਓ। ਇੱਕ ਤੇ ਰਸਦ ਵਾਲੀ ਕਹਾਣੀ ਬੰਦ ਕਰੋ, ਪਹਿਲੀ ਬੇਨਤੀ, ਕੋਈ ਰਸਦ ਦੀ ਲੋੜ ਨਹੀਂ ਜੇ। ਮੈਂ ਗੱਲ ਕਰ ਰਿਹਾ ਅਜਨਾਲਾ, ਰਾਮਦਾਸ ਰਮਦਾਸ, ਡੇਰਾ ਬਾਬਾ ਨਾਨਕ, ਕਲਾਨੌਰ ਤੋਂ ਲੈ ਕੇ ਦੀਨਾਨਗਰ ਤੱਕ। ਇਹੋ ਹਾਲਾਤ ਜਿਹੜੇ ਆ ਉਹ ਬਿਆਸ ਦੇ ਕੰਢੇ ਦੇ ਆ, ਸੁਲਤਾਨਪੁਰ ਲੋਧੀ ਤੋਂ ਲੈ ਕੇ ਹਰੀਕੇ ਤੇ ਹਰੀਕੇ ਤੋਂ ਅੱਗੇ ਫਿਰੋਜ਼ਪੁਰ ਤੱਕ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੋਂ ਵੀ ਕਹਿਣ ਡਏ ਆ ਰਸਦ ਨਹੀਂ, ਜਦੋਂ ਇਹ ਮੁਸੀਬਤ ਟਲ ਜੂਗੀ ਉਦੋਂ ਸਾਡੀ ਸਾਰ ਲਿਓ। ਡੀਜ਼ਲ, ਖਾਦਾਂ, ਮਸ਼ੀਨਰੀ, ਪਤਾ ਨਹੀਂ ਕਿੱਦਾਂ ਕਿੱਦਾਂ ਦੀ ਮਦਦ ਦੀ ਲੋੜ ਪੈਣੀ ਉਹਨਾਂ ਨੂੰ। ਉਹਨਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਪਏਗੀ ਲਗਾਤਾਰ। ਅਸੀਂ ਉਹਨਾਂ ਦੇ ਪ੍ਰਬੰਧਾਂ 'ਚ ਲੱਗੇ ਹੋਏ ਆ, ਉਹਨਾਂ ਨੂੰ ਅਸੀਂ ਰਿਜ਼ਰਵ ਕਰਨ ਵਾਲੇ ਪਾਸੇ ਲੱਗੇ ਹੋਏ ਆ। ਹੁਣ ਇਸ ਵਕਤ ਤੁਸੀਂ ਪੁੱਛੋਗੇ ਤੇ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ ਉਹ ਹੈਗੀ ਆ ਜਿਹੜੇ ਟੁੱਟੇ ਹੋਏ ਧੁੱਸੀ ਬੰਨ੍ਹ ਨੇ, ਜਿਹੜੇ ਟੁੱਟੇ ਹੋਏ ਸੱਕੀ ਨਾਲੇ ਆ, ਕਈਆਂ ਨੂੰ ਸੱਕੀ ਦੀ ਸਮਝ ਨਹੀਂ ਆਉਂਦੀ, ਡਰੇਨ, ਨਖਾਸੂ, ਉਹਨਾਂ ਨੇ ਬਹੁਤ ਸਾਰਾ ਇਲਾਕਾ ਡੋਬਿਆ ਵਾ ਗੈਰ ਜ਼ਰੂਰੀ, ਜਿਨ੍ਹਾਂ ਨੂੰ ਪਾਣੀ ਦਾ ਕੋਈ ਪਤਾ ਵੀ ਨਹੀਂ। ਹੁਣ ਮਹਾਰਾਜ ਦੀ ਕਿਰਪਾ ਸਦਕਾ ਹਮੇਸ਼ਾ ਅਕਾਲ ਪੁਰਖ ਤੇ ਨਿਸ਼ਾਨ ਸਾਹਿਬ ਦੇ ਝੰਡੇ ਹੇਠ ਕਾਰ ਸੇਵਾ ਵਾਲੇ ਬਾਬੇ ਕੁੱਦ ਪਏ ਨੇ। ਸਾਡੀਆਂ ਜਿਹੜੀਆਂ ਸੰਪਰਦਾਵਾਂ ਨੇ, ਕਾਰ ਸੇਵਾ ਖਡੂਰ ਸਾਹਿਬ, ਕਾਰ ਸੇਵਾ ਭੂਰੀ ਸਾਹਿਬ ਵਾਲੇ, ਕਾਰ ਸੇਵਾ ਸਰਹਾਲੇ ਵਾਲੇ, ਬਾਬਾ ਸੁੱਖਾ ਸਿੰਘ ਜੀ ਹੋਣਾਂ ਨੇ ਉਧਰ ਬਿਆਸ ਵਾਲੇ ਪਾਸੇ ਮੋਰਚਾ ਸੰਭਾਲਿਆ ਆ। ਸੰਤ ਸੀਚੇਵਾਲ ਆਪਣੇ ਉਧਰ ਲੱਗੇ ਹੋਏ ਆ ਸੁਲਤਾਨਪੁਰ ਲੋਧੀ 'ਚ। ਸਾਡੇ ਕਾਰ ਸੇਵਾ ਗੁਰੂ ਕੇ ਬਾਗ ਜਿੱਥੇ ਮੋਰਚਾ ਲੱਗਿਆ ਸੀ, ਉੱਥੋਂ ਬਾਬਾ ਜੋਗਾ ਸਿੰਘ ਜੀ ਨੇ ਮੋਰਚਾ ਲਾ ਲਿਆ ਆ ਘੋਨੇਵਾਲ ਦੇ ਧੁੱਸੀ ਬੰਨ੍ਹ ਨੂੰ ਬੰਨ੍ਹਣ ਦਾ। ਉਹਨਾਂ ਦੇ ਨਾਲ ਸਾਡੇ ਜਿਹੜੇ ਸਿੰਚਾਈ ਬੰਨ੍ਹ ਦੇ ਸਿੰਚਾਈ ਮਹਿਕਮੇ ਦੇ ਸਾਥੀ ਆ ਉਹ ਲੱਗੇ ਹੋਏ ਨੇ ਤੇ ਉਹਨਾਂ ਨੂੰ ਟੈਕਨੀਕਲ ਜਿਹੜੀ ਸਹਾਇਤਾ ਆ, ਅਗਵਾਈ ਉਹ ਦੇ ਰਹੇ ਨੇ। ਤੇ ਇਧਰੋਂ ਰਮਦਾ ਡੇਰਾ ਬਾਬਾ ਨਾਨਕ ਵਾਲੇ ਪਾਸਿਓਂ ਗੁਰਦੁਆਰਾ ਯਾਦਗਾਰ ਸ਼ਹੀਦਾਂ ਅਗਵਾਨ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਹੁਣੀ, ਭਾਈ ਕੇਹਰ ਸਿੰਘ ਹੁਣੀ, ਉਹਨਾਂ ਦੀ ਜਾਂਚ ਇੱਕ ਯਾਦਗਾਰ ਬਣੀ ਆ। ਉਹਨਾਂ ਦੇ ਮੁੱਖ ਸੇਵਾਦਾਰ ਭਾਈ ਸੁਖਵਿੰਦਰ ਸਿੰਘ ਜੀ ਦੀ ਅਗਵਾਈ 'ਚ ਰੱਤੜ ਛੱਤੜ ਤੋਂ ਕੱਲ੍ਹ ਤੋਂ ਧੁੱਸੀ ਬੰਨਾਂ ਦੇ ਵਿੱਚ ਪਏ ਪਾੜਾਂ ਨੂੰ ਪੂਰਨ ਦਾ ਜਿਹੜਾ ਆ ਉਹ ਮਿਸ਼ਨ ਸ਼ੁਰੂ ਹੋਏਗਾ। ਇਹਨੂੰ ਤੁਸੀਂ ਇਦਾਂ ਸਮਝੋ ਕਿ ਰਮਦਾਸ ਤੋਂ ਲੈ ਕੇ ਤੇ ਡੇਰੇ ਤੱਕ ਜਿੰਨੇ ਵੀ ਧੁੱਸੀ ਬੰਨ ਤੇ ਪਾੜ ਪਏ ਆ, ਪਹਿਲਾਂ ਨੂੰ ਉਹਨਾਂ ਉਹਨਾਂ ਨੂੰ ਸੰਗਤ ਦੇ ਸਹਿਯੋਗ ਨਾਲ ਤੇ ਸਿੰਚਾਈ ਮਹਿਕਮੇ ਦੀ ਟੈਕਨੀਕਲ ਸਹਾਇਤਾ ਨਾਲ ਪੂਰਿਆ ਜਾਏਗਾ, ਫਿਰ ਬਾਅਦ ਵਿੱਚ ਸੱਕੀ ਬੰਨਾਂ ਦੀ ਵਾਰੀ ਆਏਗੀ। ਸੋ ਅਖੀਰ ਤੇ ਇਹੋ ਬੇਨਤੀ ਆ ਮੇਰੇ ਭਰਾਓ, ਜੋ ਕੁਝ ਵੀ ਪੰਜਾਬ 'ਚ ਹੁਣ ਤੱਕ ਵਿਗੜਿਆ ਉਹਦੇ 'ਚ ਵੀ ਸਭ ਤੋਂ ਵੱਡੀ ਕਮੀ ਤਰਤੀਬ ਦੀ ਰਹੀ ਆ। ਹੁਣ ਸਾਡੇ ਨਾਲ ਹੜ੍ਹਾਂ ਦੇ ਦੌਰਾਨ ਤੇ ਅੱਗੇ ਵੀ ਜੋ ਆਉਣ ਵਾਲੇ ਸਮੇਂ 'ਚ ਤੇ ਇਸ ਵੇਲੇ ਵੀ ਜੋ ਵਰਤ ਰਿਹਾ, ਉਹਦੇ ਵਿੱਚ ਵੀ ਇੱਕ ਤਰਤੀਬ ਦੀ ਕਮੀ ਆ। ਮਹਾਰਾਜ ਸਾਨੂੰ ਸੁਮੱਤ ਬਖਸ਼ੇ, ਜਿੰਨੀਆਂ ਵੀ ਰਾਹਤ ਕਾਰਜਾਂ 'ਚ ਲੱਗੀਆਂ ਜਥੇਬੰਦੀਆਂ ਆਪਸੀ ਤਾਲਮੇਲ ਚ ਆਉਣ। ਫੌਜ ਤੋਂ ਸਿੱਖਣ ਦੀ ਲੋੜ ਆ। ਫੌਜ ਜਦੋਂ ਮੂਵਮੈਂਟ ਕਰਦੀ ਆ ਤੇ ਉਹਨਾਂ ਦਾ ਰੇਲਵੇ ਸਟੇਸ਼ਨਾਂ ਤੇ ਵੀ ਐਮਸੀਓ ਹੁੰਦਾ ਆ ਤੇ ਟੀਸੀਪੀ ਉਹਨਾਂ ਨੇ ਬਣਾ ਲੈਂਦੀ ਆ। ਉਹਨਾਂ ਨੂੰ ਹਰ ਇੱਕ ਪਤਾ ਹੁੰਦਾ ਵੀ ਸਾਡਾ ਕਿਹੜਾ ਕਾਲਮ ਕਿਹੜੇ ਏਰੀਏ 'ਚ ਕਿੱਥੇ ਜ਼ਰੂਰਤ ਆ, ਜਾ ਰਿਹਾ ਤੇ ਆ ਰਿਹਾ। ਸਾਨੂੰ ਉਹ ਤੋਂ ਪ੍ਰੇਰਨਾ ਲੈ ਕੇ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ ਦੀ ਤਿਆਰੀ ਕਰਨੀ ਬਣਦੀ ਆ ਕਿ ਆਪਾਂ ਸਹੀ ਤਰੀਕੇ ਨਾਲ ਥੋੜ੍ਹੀ ਰਸਦ ਦੇ ਨਾਲ ਵੱਡੇ ਰਾਹਤ ਕਾਰਜ ਕਰ ਸਕੀਏ। ਹੁਣ ਤੁਹਾਨੂੰ ਅਪੀਲ ਇਹੀ ਆ ਕਿ ਮਿੱਟੀ ਮਿੱਟੀ ਦੇ ਬੋਰੇ, ਜੇ ਤੇ ਤੁਸੀਂ ਬੋਰਿਆਂ 'ਚ ਮਿੱਟੀ ਭਰ ਕੇ ਲਿਆਓ ਤੇ ਸਮਾਂ ਬਚੂ, ਤੇ ਜਾਲ ਚਾਹੇ ਉਹ ਮੋਟੇ ਪਲਾਸਟਿਕ ਦਾ ਹੋਵੇ ਚਾਹੇ ਜਿਸ ਦਾ ਹੋਵੇ, ਜਿਹਦੇ ਵਿੱਚ ਬੋਰੇ ਭਰ ਕੇ ਉਹ ਦਰਿਆ 'ਚ ਸੁੱਟੇ ਜਾਣ। ਕੁਝ ਮੇਰੇ ਵੀਰ ਕਹਿ ਰਹੇ ਸੀ ਵੀ ਦਰਿਆ 'ਚੋਂ ਮਿੱਟੀ ਚੁੱਕ ਲਓ। ਉਹ ਭਰਾਓ, ਅਜੇ ਤੇ ਪਾਣੀ ਚੱਲਣ ਡਿਆ ਆ। ਸਾਡੀ ਜਿਹੜੀ ਮੁੱਖ ਇੱਥੇ ਮੁੱਦਾ ਆ, ਮਿਸ਼ਨ ਆ, ਉਹ ਹੈਗਾ ਉਹ ਬਰੀਚ ਨੂੰ ਬੰਦ ਕਰਨ ਦਾ, ਤਾਂ ਕਿ ਉਹਦੇ ਵਿੱਚੋਂ ਪਾਣੀ ਰਿਸਣਾ ਬੰਦ ਕਰੇ। ਜਿਹੜੀਆਂ ਕੁਝ ਫਸਲਾਂ ਨਿਕਲ ਆਈਆਂ ਬਾਹਰ, ਉੱਤੇ ਮੀਂਹ ਪੈਣ ਨਾਲ ਸਾਫ਼ ਹੋ ਗਈਆਂ, ਉਹੀ ਦਾਣੇ ਲੋਕਾਂ ਨੂੰ ਬਚ ਜਾਣ। ਸੋ ਅੱਜ ਦੀ ਤਰੀਕ ਤੱਕ, ਛੇ ਤਰੀਕ ਤੱਕ ਸਾਡੀ ਜਿਹੜੀ ਮੁੱਖ ਲੋੜ ਆ ਉਹ ਹੈਗੀ ਆ, ਤੁਸੀਂ ਮਿੱਟੀ ਦੇ ਬੋਰੇ ਭਰ ਕੇ ਲਿਆਓ ਜਾਂ ਉੱਦਾਂ ਮਿੱਟੀ ਲਿਆਓ, ਜਾਲ ਲਿਆਓ ਤੇ ਰਮਦਾਸ ਤੋਂ ਲੈ ਕੇ ਡੇਰੇ ਬਾਬੇ ਨਾਨਕ ਦੇ ਵਿੱਚ ਬੰਨ ਬੰਨਣ 'ਚ ਸਹਾਇਤਾ ਕਰੋ ਤੇ ਨਾਲ ਕਾਰ ਸੇਵਾ ਵੀ ਕਰੋ। ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਗੁਰੂ ਕੇ ਲੰਗਰ ਅਟੁੱਟ ਚੱਲ ਰਹੇ ਨੇ, ਅਕਾਲ ਪੁਰਖ ਦਾ ਆਸਰਾ ਆ। ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ ਆਪਾਂ ਇਹ ਵੀ ਮਿਸ਼ਨ ਪੂਰਾ ਕਰਨ 'ਚ ਆਪਣਾ ਕਾਮਯਾਬ ਹੋਵਾਂਗੇ। ਸਾਡੀ ਜਿਹੜੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਟੀਮ ਆ, ਜਿਨ੍ਹਾਂ ਦੇ ਨੰਬਰ ਤੁਹਾਡੇ ਨਾਲ ਸ਼ੇਅਰ ਕੀਤੇ ਆ, ਉਹ ਇਸ ਇਲਾਕੇ 'ਚ ਲਗਾਤਾਰ ਕੰਮ ਕਰ ਰਹੀ ਆ। ਤੁਸੀਂ ਦੂਰ ਦੁਰਾਡੇ ਤੋਂ ਆਉਣਾ, ਤੁਹਾਨੂੰ ਪ੍ਰੋਪਰ ਸਹੀ ਜਗ੍ਹਾ ਦੀ ਲੋਕੇਸ਼ਨ, ਸਹੀ ਰਸਤੇ ਦੀ ਅਗਵਾਈ ਦੇਣ ਲਈ ਅਸੀਂ ਚੌਵੀ ਘੰਟੇ ਤਿਆਰ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।